ਹੋ ਟਲ ਗੁਰ ਸੇਵੀਐ ਕਹਿਨ ਸਹਜ ਸੁਭਾਅ ਦਰਸਨ ਪਰਸੇ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਚਟੀਏ ਤੋਦ ਦਿੱਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸੱਚੇ ਪਾਤਸ਼ਾਹ ਸਰਸਾਂਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਵਨੰਦਾ ਵੀਸਾ ਸਜਣ ਸਚਾ ਆਪਾਤ ਸਾਹ ਹੁ ਸਿਰਸਾਂੰਦ ਜਿਸ ਪਾਸ ਬਹਿਠਿਆ ਸੋਹੀਐ ਸਵਨੰਦਾ ਵੀਸਾ ਤਨ ਆਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ 5 ਵਾ ਤਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਗੜ ਸੋ ਜਾਨੀ ਤੈਨਹੀ ਸੁਣਿਆ ਦੁਖ ਸੁਖ ਮੇਰਾ ਤੋ ਬਿਦਨੀ ਕੀ ਖਟਾਨੀ ਦੇਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤੈਨਹੀ ਸੁਣਿਆ ਦੁਖ ਸੁਖ ਮੇਰਾ ਤੋ ਵਿਦਨ ਕੀ ਖਟਾਨੀ ਜੀ ਕੀ ਏਕਹਿ ਪਹਿਮਾਨੀ ਅਵਰ ਯਤਨ ਕਰ ਰਹੇ ਬਹੁ ਤੇਰੇ ਤਨ ਤਿਲ ਨਹੀਂ ਕੀਮਤ ਜਾਣੀ ਰਹਾਉ ਅੰਮ੍ਰਿਤ ਨਾਮ ਨਿਰਮੋਲ ਕਹੀਰਾ ਗੁਰ ਦੀਨੋ ਮੰਤਾਨੀ বিগ না ডোলৈ দৃঢ় কর রহো পূর্ণ হোয়ে তৃপ্তানি ওয়ে জো বিচ হাম তুম কশ হোতে তিন কি বাত বেলানি अलंकार मिल थैली होई है ताते कनक बखानी प्रगटियो ज्योत सहज सुख सोभा बाजे अनहत बानी ਕੋਹ ਨਾਨਕ ਨਿਹਚਲ ਘਰ ਬਾਦਿਓ ਗੌਰ ਕੀਓ ਬੰਧਾਨੀ ਪ੍ਰਗਟਿਓ ਜੋਤ ਸਹਿਜ ਸੁਖ ਸੋਭ ਬਾਜੀ ਅਨਹਤ ਬਾਣੀ ਕੋਹ ਨਾਨਕ ਨਿਹਚਲ ਘਰ ਬਾਦੇਓ ਗੁਰ ਕੀਓ ਬੰਦਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ 5 ਵਾ ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤិន ਹੀ ਸੁਣਿਆ ਦੁਖ ਸੁਖ ਮੇਰਾ ਤੋ ਵਿਦ ਨੀਕੀ ਖਟਾਨੀ